ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅੱਜ ਦੀ ਵੀਡੀਓ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਗੱਡੀ ਦੀ ਸਰਵਿਸ ਆਪਾਂ ਨੂੰ ਕਿੱਥੇ ਕਰਾਉਣੀ ਚਾਹੀਦੀ ਹੈ, ਅਥੋਰਾਈਜ਼ਡ ਏਜੰਸੀ ਦੇ ਵਿੱਚ ਕਰਾਉਣੀ ਚਾਹੀਦੀ ਹੈ ਜਾਂ ਬਾਹਰੋਂ ਕਰਾਉਣੀ ਚਾਹੀਦੀ ਹੈ। ਇਸ ਬਾਰੇ ਆਪਾਂ ਪੂਰੀ ਗੱਲਬਾਤ ਕਰਾਂਗੇ, ਠੀਕ ਹੈ ਜੀ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕੋਸਟ ਦੀ ਕਿ ਏਜੰਸੀ ਦੇ ਵਿੱਚ ਕਿੰਨੀ ਕੋਸਟ ਆਉਂਦੀ ਹੈ ਅਤੇ ਬਾਹਰੋਂ ਆਪਾਂ ਸਰਵਿਸ ਕਰਾਉਂਦੇ ਹਾਂ ਤਾਂ ਕਿੰਨੀ ਆਉਂਦੀ ਹੈ। ਜਦੋਂ ਆਪਾਂ ਏਜੰਸੀ ਦੇ ਵਿੱਚ ਸਰਵਿਸ ਕਰਾਉਂਦੇ ਹਾਂ ਗੱਡੀ ਦੀ, ਤਾਂ ਜਿਹੜੇ ਸਪੇਅਰ ਪਾਰਟ ਦੀ ਜਿਹੜੀ ਕੋਸਟ ਹੁੰਦੀ ਆ, ਉਹ ਤਾਂ ਉਨੀ ਹੁੰਦੀ ਆ। ਬਾਹਰ ਵੀ ਜੇ ਤੁਸੀਂ ਓਰੀਜਨਲ ਸਮਾਨ ਲੈਣਾ ਤਾਂ ਉਹ ਵੀ ਤੁਹਾਨੂੰ ਉਨੇ ਦਾ ਹੀ ਮਿਲਣਾ, ਠੀਕ ਹੈ ਜੀ। ਪਰ ਜਿਹੜਾ ਏਜੰਸੀ ਦੇ ਵਿੱਚ ਆ ਜਿਹੜੀ ਲੇਬਰ ਹੈ, ਉਹ ਮਹਿੰਗੀ ਪੈਂਦੀ ਹੈ। ਜਿਵੇਂ ਕਿ ਜੇਕਰ ਤੁਸੀਂ ਬਾਹਰੋਂ ਸਰਵਿਸ ਕਰਾਉਂਗੇ ਤਾਂ ਤੁਹਾਨੂੰ 200 ਤੋਂ ਲੈ ਕੇ 300 ਰੁਪਇਆ ਜਿਹੜੀ ਸਰਵਿਸ ਦੀ ਕੋਸਟ ਹੋਊਗੀ ਨੋਰਮਲ ਸਰਵਿਸ ਦੀ, ਜਿਹਦੇ ਵਿੱਚ ਆ ਜਾਂਦਾ ਆਪਣਾ ਆਇਲ ਫਿਲਟਰ, ਏਅਰ ਫਿਲਟਰ ਅਤੇ ਆਪਣਾ ਮਗਲੈਲ ਹੋ ਗਿਆ ਗੱਡੀ ਦਾ ਜਿਹੜਾ ਪੈਣਾ, ਉਹ ਚੇਂਜ ਕਰਾਉਂਦੇ ਆ ਤਾਂ ਤੁਹਾਡੀ 300 ਰੁਪਇਆ ਲੇਬਰ ਆਉਂਦੀ ਹੈ ਵੱਧ ਤੋਂ ਵੱਧ, ਜਾਂ 200। ਜੇਕਰ ਤੁਸੀਂ ਪੱਕੇ ਜਾਂਦੇ ਹੋ ਉਸ ਮਿਸਤਰੀ ਦੇ ਕੋਲ ਤਾਂ ਤੁਹਾਡੇ ਤੋਂ ਉਹ 200 ਰੁਪਇਆ ਵੀ ਚਾਰਜ ਕਰ ਲੈਂਦਾ, ਕਿਉਂਕਿ ਤੁਸੀਂ ਪਰਮਾਨੈਂਟ ਉਹਦੇ ਕੋਲ ਜਾਂਦੇ ਹੋ, ਠੀਕ ਹੈ ਜੀ। ਅਤੇ ਫਰਕ ਹੈ ਸਿਰਫ ਜਿਹੜਾ ਲੇਬਰ ਦਾ ਹੀ ਪੈਂਦਾ ਜਦੋਂ ਆਪਾਂ ਏਜੰਸੀ ਤੋਂ ਕਰਾਉਂਦੇ ਹਾਂ, ਬਾਕੀ ਸਾਰੀ ਕੋਸਟ ਉਹੀ ਹੁੰਦੀ ਆ। ਜਿਹੜੀ ਏਜੰਸੀ ਦੇ ਵਿੱਚ ਜਿਹੜੀ ਲੇਬਰ ਕੋਸਟ ਹੈ, ਉਹ ਥੋੜ੍ਹੀ ਮਹਿੰਗੀ ਹੁੰਦੀ ਹੈ। ਜਿਵੇਂ ਜਿਹੜੀ ਲੇਬਰ ਕੋਸਟ ਆ 12 ਤੋਂ ਲੈ ਕੇ 1500 ਰੁਪਏ ਦੇ ਵਿੱਚ ਪੈਂਦੀ ਹੈ। ਪਰ ਉਹਦੇ ਵਿੱਚ ਇੱਕ ਧਿਆਨ ਦੇਣ ਯੋਗ ਇਹ ਗੱਲ ਹੈ ਕਿ ਜਦੋਂ ਆਪਾਂ ਬਾਹਰੋਂ ਕਰਾਉਂਦੇ ਤਾਂ ਆਪਾਂ ਨੂੰ ਗੱਡੀ ਦੀ ਜਿਹੜੀ ਵਾਸ਼ਿੰਗ ਹੈ ਅਤੇ ਅੰਦਰੋਂ ਕਲੀਨਿੰਗ ਕਰਾਉਂਦੇ ਆਪਾਂ, ਉਹ ਆਪਾਂ ਨੂੰ ਅਲੱਗ ਤੋਂ ਕਰਾਉਣੀ ਪੈਂਦੀ ਹੈ। ਉਹਦਾ ਆਪਾਂ 300 ਰੁਪਇਆ ਅਲੱਗ ਰੱਖੀਏ ਤਾਂ ਆਪਾਂ ਨੂੰ ਬਾਹਰੋਂ 500 ਰੁਪਏ 'ਚ ਆਪਾਂ ਨੂੰ ਸਰਵਿਸ ਪੈਂਦੀ ਹੈ, ਸਰਵਿਸ ਕੋਸਟ ਹੈ ਜਿਹੜੀ, ਠੀਕ ਹੈ ਜੀ, ਲੇਬਰ ਆਪਾਂ ਕਹਿੰਦੇ ਹਾਂ ਜਿਹਨੂੰ। ਅਤੇ ਅੰਦਰੋਂ ਕਰਾਉਂਦੇ ਹਾਂ ਤਾਂ ਆਪਾਂ ਨੂੰ 1200 ਤੋਂ ਲੈ ਕੇ 1500 'ਚ ਪੈਂਦੀ ਹੈ, ਠੀਕ ਹੈ ਜੀ। ਸਿਰਫ ਇਹੀ ਫਰਕ ਹੈ। ਕਹਿਣ ਦਾ ਮਤਲਬ ਇਹੀ ਹੈ ਕਿ 800 ਰੁਪਏ ਦਾ ਆਪਾਂ ਨੂੰ ਬੱਚਤ ਹੁੰਦੀ ਹੈ ਇੱਕ ਸਰਵਿਸ ਦੇ ਵਿੱਚ। ਅਤੇ ਜੇਕਰ ਤੁਸੀਂ ਹੋਰ ਜੇ ਏਜੰਸੀ ਤੋਂ ਜੇਕਰ ਤੁਸੀਂ ਅਲਾਈਨਮੈਂਟ ਅਤੇ ਵੀਲ ਬੈਲੈਂਸਿੰਗ ਵਗੈਰਾ ਕਰਾਉਂਦੇ ਹੋ, ਉਹ 700 800 ਰੁਪਇਆ ਪੈਂਦੀ ਹੈ ਅਤੇ ਬਾਹਰੋਂ 500 ਰੁਪਏ 'ਚ ਆਪਣਾ ਸਰ ਜਾਂਦਾ, 300 ਕੁ ਰੁਪਏ ਦਾ ਉਹ ਫਰਕ ਹੈ। ਉਹੀ 1000 1200 ਦਾ ਆਪਾਂ ਨੂੰ ਓਵਰਆਲ ਫਰਕ ਪੈਂਦਾ ਜੇ ਆਪਾਂ ਬਾਹਰੋਂ ਸਰਵਿਸ ਕਰਾਉਂਦੇ ਹਾਂ, ਠੀਕ ਹੈ ਜੀ। ਅਤੇ ਇਹਦਾ ਉਹਨਾਂ ਲਈ ਬਹੁਤ ਬੱਚਤ ਹੈ ਜਿਨ੍ਹਾਂ ਦੀਆਂ ਸਾਲ ਦੇ ਵਿੱਚ ਦੋ ਜਾਂ ਛੇ ਜਾਂ ਸੱਤ ਸਰਵਿਸਾਂ ਹੁੰਦੀਆਂ। ਜਿਵੇਂ ਟੈਕਸੀ ਵਾਲੇ ਬੰਦੇ ਨੇ ਜਿਹੜੇ ਡੇਲੀ ਗੱਡੀ ਚਲਾਉਂਦੇ ਨੇ 200-300 ਕਿਲੋਮੀਟਰ, ਤਾਂ ਉਹਨਾਂ ਦੀ ਮਹੀਨੇ ਡੇਢ ਮਹੀਨੇ ਬਾਅਦ ਇਹ ਸਰਵਿਸ ਆ ਜਾਂਦੀ ਹੈ, ਠੀਕ ਹੈ ਜੀ। ਇਸ ਚੀਜ਼ ਦਾ ਉਹਨਾਂ ਨੂੰ ਜ਼ਿਆਦਾ ਫਾਇਦਾ ਹੁੰਦਾ, ਹੋਰ ਕਿਸੇ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ। ਇਸ ਲਈ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਸਰਵਿਸ ਕਿਹਨੂੰ ਅੰਦਰੋਂ ਕਰਾਉਣੀ ਚਾਹੀਦੀ ਹੈ ਏਜੰਸੀ ਦੇ ਕੋਲੋਂ ਅਤੇ ਕਿਹਨੂੰ ਬਾਹਰੋਂ ਕਰਾਉਣੀ ਚਾਹੀਦੀ ਹੈ, ਠੀਕ ਹੈ ਜੀ।
ਬਾਹਰੋਂ ਸਰਵਿਸ ਉਹਨੂੰ ਕਰਾਉਣੀ ਚਾਹੀਦੀ ਹੈ ਜਿਹਦੀ ਗੱਡੀ ਜ਼ਿਆਦਾ ਚੱਲਦੀ ਹੈ ਅਤੇ ਉਹ ਇਕੱਲਾ ਬੰਦਾ ਉਸ ਗੱਡੀ ਨੂੰ ਚਲਾਉਂਦਾ, ਉਹਨੂੰ ਪਤਾ ਵੀ ਪਿਛਲੀ ਸਰਵਿਸ ਦੇ ਵਿੱਚ ਮੈਂ ਕੀ ਕਰਾਇਆ ਸੀਗਾ, ਕੀ ਕੀ ਕੁਛ ਚੇਂਜ ਹੋਇਆ ਸੀਗਾ, ਠੀਕ ਹੈ, ਅਗਲੀ ਸਰਵਿਸ ਦੇ ਵਿੱਚ ਮੈਂ ਹੁਣ ਕੀ ਕਰਾਉਣਾ, ਅਤੇ ਉਹਨੂੰ ਗੱਡੀ ਬਾਰੇ ਪੂਰੀ ਨੌਲੇਜ ਹੈ, ਉਹ ਬਾਹਰੋਂ ਸਰਵਿਸ ਕਰਾ ਸਕਦਾ, ਠੀਕ ਹੈ ਜੀ। ਅਤੇ ਮੈਂ ਵੀ ਹੁਣ ਤੱਕ ਦੋਨੋਂ ਗੱਡੀਆਂ ਦੀ, ਇੱਕ ਮੇਰੇ ਪਿੱਛੇ ਸਵਿਫਟ ਖੜ੍ਹੀ ਆ ਅਤੇ ਇੱਕ ਮੇਰੀ ਪਿੱਛੇ ਆਪਣੀ ਖੜ੍ਹੀ ਆ ਸਲੈਰੀਓ ਗੱਡੀ, ਮੈਂ ਦੋਨਾਂ ਦੀ ਸਰਵਿਸ ਹੈ ਜਿਹੜੀ ਉਹ ਬਾਹਰੋਂ ਹੀ ਕਰਾਉਂਦਾ ਰਿਹਾ। ਬਾਹਰੋਂ ਵੀ ਸਾਰਾ ਜਿਹੜਾ ਸਮਾਨ ਆ ਵਧੀਆ ਮਿਲਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਠੀਕ ਹੈ, ਪਰ ਤੁਹਾਨੂੰ ਥੋੜ੍ਹੀ ਨੌਲੇਜ ਹੋਣੀ ਚਾਹੀਦੀ ਹੈ। ਬਾਕੀ ਜਿਹੜੇ ਬੰਦਿਆਂ ਨੇ ਨਹੀਂ ਕਰਾਉਣੀ ਸਰਵਿਸ ਬਾਹਰੋਂ ਅਤੇ ਕਿਹਨਾਂ ਨੂੰ ਅੰਦਰੋਂ ਕਰਾਉਣੀ ਚਾਹੀਦੀ ਹੈ, ਮੈਂ ਉਹਦੀ ਗੱਲ ਕਰਦਾ। ਜੇਕਰ ਤੁਹਾਡੀ ਗੱਡੀ ਦੀ ਸਰਵਿਸ ਸਾਲ ਦੇ ਵਿੱਚ ਇੱਕ ਹੁੰਦੀ ਹੈ, ਠੀਕ ਹੈ, ਤਾਂ ਵੀ ਤੁਹਾਨੂੰ ਏਜੰਸੀ ਤੋਂ ਹੀ ਕਰਾਉਣੀ ਚਾਹੀਦੀ ਹੈ ਸਰਵਿਸ, ਕਿਉਂਕਿ ਤੁਹਾਨੂੰ ਇੰਨਾ ਕੋਈ ਜ਼ਿਆਦਾ ਬੱਚਤ ਨਹੀਂ ਹੋਣੀ, ਨਾ ਕੋਈ ਫਰਕ ਪੈਣਾ, ਠੀਕ ਹੈ ਜੀ। ਨਾਲੇ ਤੁਹਾਨੂੰ ਫਿਰ ਇਹ ਹੈ ਵੀ ਜਦੋਂ ਬੰਦਾ ਸਾਲ ਬਾਅਦ ਸਰਵਿਸ ਕਰਾਉਂਦਾ, ਸਾਲ 'ਚ ਇੱਕ ਸਰਵਿਸ ਕਰਾਉਂਦਾ, ਤਾਂ ਉਹ ਪਿਛਲੀ ਵਾਰੀ ਜੋ ਕਰਾਇਆ ਸੀਗਾ ਉਹ ਸਭ ਭੁੱਲ ਜਾਂਦਾ ਵੀ ਪਿਛਲੀ ਵਾਰੀ ਕੀ ਚੇਂਜ ਹੋਇਆ ਸੀਗਾ, ਕੀ ਨਹੀਂ ਹੋਇਆ ਸੀਗਾ। ਇਸ ਲਈ ਜਿਹੜੀ ਏਜੰਸੀ ਦੇ ਵਿੱਚ ਆ ਤੁਹਾਡੀ ਸਰਵਿਸ ਪ੍ਰੋਪਰ ਹੋਊਗੀ, ਨਾਲੇ ਔਨ ਰਿਕਾਰਡ ਹੋਊਗੀ, ਠੀਕ ਹੈ ਜੀ, ਰਿਕਾਰਡ ਦੇ ਉੱਤੇ ਹੋਊਗੀ ਤਾਂ ਤੁਹਾਨੂੰ ਯਾਦ ਰੱਖਣ ਦੀ ਲੋੜ ਨਹੀਂ ਪਊਗੀ। ਦੂਜਾ, ਉਹ ਬੰਦੇ ਜਿਨ੍ਹਾਂ ਦੀ ਗੱਡੀ ਦਾ ਇੱਕ ਡਰਾਈਵਰ ਨਹੀਂ ਹੈਗਾ, ਜਿਵੇਂ ਕਦੇ ਕੋਈ ਚਲਾ ਲੈ ਗਿਆ ਗੱਡੀ ਚੱਕ ਕੇ, ਕਦੇ ਕੋਈ ਲੈ ਗਿਆ, ਕਦੇ ਕੋਈ ਲੈ ਗਿਆ, ਤਿੰਨ ਚਾਰ ਬੰਦੇ ਚਲਾਉਂਦੇ ਨੇ ਗੱਡੀ, ਠੀਕ ਆ। ਉਹ ਐਵੇਂ ਦੀ ਗੱਡੀ ਦਾ ਤੁਹਾਨੂੰ ਪਤਾ ਹੀ ਹੈ, ਦੇਖਭਾਲ ਘੱਟ ਹੁੰਦੀ ਹੈ, ਇੱਕ ਦੂਸਰੇ ਦੇ ਉੱਤੇ ਬੰਦਾ ਛੱਡੀ ਜਾਂਦਾ ਵੀ ਉਹ ਕਰਾ ਲੂਗਾ, ਉਹ ਕਰਾ ਲੂਗਾ। ਇਸ ਲਈ ਐਵੇਂ ਦੀ ਗੱਡੀ ਦੀ ਸਰਵਿਸ ਵੀ ਏਜੰਸੀ ਦੇ ਵਿੱਚੇ ਕਰਾਉਣੀ ਚਾਹੀਦੀ ਹੈ, ਠੀਕ ਹੈ ਜੀ। ਏਜੰਸੀ ਦੇ ਵਿੱਚ ਹੀ ਐਵੇਂ ਦੀਆਂ ਗੱਡੀਆਂ ਜਿਹੜੀਆਂ ਠੀਕ ਰਹਿੰਦੀਆਂ ਨੇ, ਕਿਉਂਕਿ ਏਜੰਸੀ ਦੇ ਵਿੱਚ ਇਹ ਹੈ ਕਿ ਪ੍ਰੋਪਰ ਰਿਕਾਰਡ ਹੁੰਦਾ ਵੀ ਪਿਛਲੀ ਸਰਵਿਸ 'ਤੇ ਕੀ ਹੋਇਆ ਸੀਗਾ ਅਤੇ ਹੁਣ ਕੀ ਹੋਣਾ, ਅਤੇ ਸਿਸਟਮ ਦੇ ਨਾਲ ਉਹ ਜਿਹੜਾ ਸਿਸਟਮ ਆ ਚੱਲਦਾ ਰਹਿੰਦਾ, ਠੀਕ ਹੈ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਠੀਕ ਹੈ ਜੀ, ਤੁਹਾਡੇ ਲਈ ਹੈਲਪਫੁੱਲ ਹੋਊਗੀ ਅਤੇ ਤੁਹਾਨੂੰ ਵੀ ਆਈਡੀਆ ਹੋ ਗਿਆ ਹੋਊਗਾ ਕਿ ਤੁਸੀਂ ਸਰਵਿਸ ਕਿੱਥੋਂ ਕਰਾਉਣੀ ਆ, ਅੰਦਰ ਤੋਂ ਕਰਾਉਣੀ ਆ ਕਿ ਬਾਹਰ ਤੋਂ ਕਰਾਉਣੀ ਆ, ਠੀਕ ਹੈ ਜੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਠੀਕ ਹੈ ਜੀ। ਧੰਨਵਾਦ ਜੀ।